ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਰ ਸਾਲ ਦੀ ਤਰ੍ਹਾਂ ਅੱਜ ਡੇਰਾ ਬਾਬਾ ਨਾਨਕ ਤੋਂ ਸ਼੍ਰੀ ਹੇਮਕੁੰਟ ਸਾਹਿਬ ਲਈ ਇਕੱਤੀਵੀਂ ਯਾਤਰਾ ਇਤਿਹਾਸਿਕ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋਈ। ਇਸ ਮੌਕੇ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਭਾਈ ਮਨਜਿੰਦਰ ਸਿੰਘ, ਭਾਈ ਜਸਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਾਲਿਆਂ ਨੇ ਕੀਰਤਨੀਆਂ ਜਥੇ ਵੱਲੋਂ ਰੀ ਸਬਿੰਤਾ ਕੀਰਤਨ ਕੀਤਾ ਗਿਆ।
ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ, ਜੋ ਦੋ ਜੂਨ ਡੇਰਾ ਬਾਬਾ ਨਾਨਕ ਸ੍ਰੀ ਦਰਬਾਰ ਸਾਹਿਬ ਤੋਂ ਚੱਲ ਚਾਲੇ ਪਾ ਕੇ ਸ੍ਰੀ ਹੇਮਕੁੰਟ ਸਾਹਿਬ ਉਸ ਕਲਗੀਆਂ ਵਾਲੇ ਦੇ ਪੂਰਬਲੇ ਤਪ ਸਥਾਨ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਦਾਰੇ ਦੀ ਸੰਗਤਾਂ ਜਾ ਰਹੀਆਂ ਨੇ। ਇਹ ਅਪਾਰ ਕਿਰਪਾ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰੇਮ ਹੈ ਜੋ ਇਹ ਮਹੀਨਾ ਤਪਤ ਮਹੀਨਾ ਜੂਨ ਦਾ ਮਹੀਨਾ, ਜਿਹਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚੋਂ ਜ਼ਰੂਰੀ ਰੁਝੇਵੇਂ ਵੀ ਗਰਮੀ ਕਰਕੇ ਬਾਹਰ ਨਹੀਂ ਨਿਕਲਦੇ। ਇਸ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਦੀ ਵੇਖੋ ਇੰਨੀ ਅਪਾਰ ਕਿਰਪਾ ਹੈ, ਜੂਨ ਦਾ ਮਹੀਨਾ ਤਪਤ ਦਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਸੰਗਤਾਂ ਤੀਹ ਪੈਂਤੀ ਕਿਲੋਮੀਟਰ ਰੋਜ਼ ਦਾ ਪੜਾਅ ਕਰਦੀਆਂ ਨੇ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਆਪ ਹੀ ਲੈ ਜਾ ਰਿਹਾ ਹੈ, ਕਿਉਂ ਵੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਇੰਨੇ ਜੋਗੇ ਨਹੀਂ। ਇਹ ਗੁਰੂ ਕਲਗੀ ਪਾਤਸ਼ਾਹ ਤੇ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ, ਰਹਿਮਤ ਹੈ ਵੀ ਸਾਡੇ ਬਜ਼ੁਰਗ, ਸਾਡੇ ਬੱਚੇ, ਨੌਜਵਾਨ, ਸਾਡੀਆਂ ਮਾਤਾਵਾਂ ਅੱਸੀ ਅੱਸੀ ਸਾਲ ਦੇ ਸਾਡੇ ਬਾਪੂ ਸਾਡੇ ਨਾਲ ਨੇ ਤੇ ਇਹ ਸਾਰੀ ਕਿਰਪਾ ਕਿਹਦੀ? ਕਲਗੀਆਂ ਵਾਲੇ ਪਾਤਸ਼ਾਹ ਦੀ। ਜੇ ਕੋਈ ਬੰਦਾ ਆਖੇ ਵੀ ਮੈਂ ਜਾ ਰਿਹਾ ਪੈਦਲ ਯਾਤਰਾ, ਤੇ ਮੈਨੂੰ ਲੱਗਦਾ ਦਸ ਕੁ ਮਿੰਟ ਦੇ ਵਿੱਚ ਉਹ ਬਹਿ ਜਾਏਗਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੇ, ਅਰਦਾਸਾਂ ਕਰਦੇ ਹੀ ਜਾਈਦਾ ਏ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਪਾਤਸ਼ਾਹ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਏ। ਸਾਨੂੰ ਜਿਹੜੀ ਸੜਕ ਹੈ ਉਹ ਵੀ ਨਹੀਂ ਤਪਦੀ ਤੇ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ, ਇਹ ਪੈਂਤੀ ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ, ਕਿਉਂਕਿ ਜ਼ਿੰਦਗੀ ਦੇ ਸਾਲ ਦੇ ਦਸਵੰਧ ਹੈ, ਸਾਲ ਦਾ ਦਸਵਾਂ ਹਿੱਸਾ ਜਿਹੜਾ ਹੈ ਪੈਂਤੀ ਦਿਨ ਬਣਦੇ ਨੇ। ਮੇਰੇ ਪਾਤਸ਼ਾਹ ਨੇ ਜੇ ਕਮਾਈ ਦਾ ਦਸਵੰਧ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਹੈ ਤੇ ਸਵਾਸਾਂ ਦਾ ਦਸਵੰਧ ਵੀ ਇਹ ਜਿਹੜੇ ਪੈਂਤੀ ਦਿਨ ਸਾਲ ਦੇ ਬਣਦੇ ਨੇ, ਇਹ ਦਸਵੰਧ ਸੰਗਤਾਂ ਕੱਢਦੀਆਂ ਨੇ। ਤੇ ਗੁਰੂ ਦੀ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਹੈ ਕਿ ਜੋ ਇਹ ਸਤਿਗੁਰੂ ਸਾਡੇ ਨਾਲ ਜਾਂਦੇ ਨੇ, ਕਲਗੀਆਂ ਵਾਲੇ ਹਰ ਥਾਂ ਪ੍ਰਤੱਖ ਹੁੰਦੇ ਨੇ, ਕਿਸੇ ਵੀ ਕੋਈ ਤੋਟ ਨਹੀਂ ਆਉਣ ਦਿੰਦੇ, ਰਸਤੇ 'ਚ ਕੋਈ ਕਮੀ ਨਹੀਂ ਆਉਣ ਦਿੰਦੇ। ਇੰਜ ਲੱਗਦਾ ਜਿੱਦਾਂ ਕਲਗੀਆਂ ਵਾਲੇ ਪਾਤਸ਼ਾਹ ਨਾਲ ਹੀ ਨੇ। ਅਰਦਾਸ ਕਰਿਓ ਸੰਗਤ ਜੀ, ਜੋ ਇਹ ਸੰਗਤਾਂ ਚੱਲੀਆਂ ਨੇ, ਇਹ ਗੁਰੂ ਦੇ ਪਿਆਰ ਦੇ ਵਿੱਚ ਚੱਲੀਆਂ ਨੇ, ਇਹ ਚੜ੍ਹਦੀ ਕਲਾ ਦੇ ਵਿੱਚ ਦੋ ਜੁਲਾਈ ਨੂੰ ਦਰਸ਼ਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰਬ ਸਥਾਨ ਦੇ ਦਰਸ਼ਨ ਕਰਕੇ, ਇਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਅਸੀਸਾਂ ਬਖਸ਼ ਕੇ ਤੋਰਨ ਲੱਗੇ ਜੇ, ਇਸੇ ਤਰ੍ਹਾਂ ਹੀ ਮੇਰਾ ਪਾਤਸ਼ਾਹ ਪਿਆਰ ਬਖਸ਼ੇ ਤੇ ਫਿਰ ਅਸੀਂ ਸ਼ੁਕਰਾਨੇ ਵਜੋਂ ਇੱਥੇ ਆਪ ਜੀ ਦੇ ਪਿਆਰ ਦੇ ਵਿੱਚ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਛੇੜੀ ਗਈ ਮੁਹਿੰਮ ਲਗਾਤਾਰ ਆਪਣਾ ਅਸਰ ਦਿਖਾਈ ਦਿੰਦੀ ਦੇ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸੁਨਾਮ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ ਤੇ ਇੱਕ ਨਸ਼ੇ ਦਾ ਕਾਰੋਬਾਰ ਕਰਨ ਵਾਲੀ ਔਰਤ ਦੀ ਆਲੀਸ਼ਾਨ ਕੋਠੀ ਨੂੰ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਮਨਜ਼ੂਰੀ ਲੈ ਕੇ ਅਟੈਚ ਕੀਤਾ ਗਿਆ ਹੈ।
ਦੀ ਕਾਗਜ਼ੀ ਕਾਰਵਾਈ ਵੀ ਦੇਖਣੀ ਹੁੰਦੀ ਹੈ, ਭਾਰਤ ਸਰਕਾਰ ਤੋਂ ਮਨਜ਼ੂਰੀ ਵੀ ਲੈਣੀ ਹੁੰਦੀ ਹੈ, ਤਾਂ ਕਿਸ ਤਰ੍ਹਾਂ ਦੀ ਕਾਰਵਾਈ ਚੱਲੀ ਹੈ, ਕਿੰਨੇ ਦਿਨਾਂ 'ਚ ਤੁਸੀਂ ਪੂਰੀ ਕਰ ਲਈ?
ਜੀ। ਇਹ ਤਾਂ ਜੀ ਤਕਰੀਬਨ ਦੋ ਮਹੀਨੇ ਦਾ ਪ੍ਰੋਸੈਸ ਇਹਦਾ ਹੁੰਦਾ। ਬਾਕੀ ਸਾਡੇ ਸਰ ਵੱਲੋਂ, ਐਸਐਸਪੀ ਸਰ ਵੱਲੋਂ ਟਾਈਮ ਟਾਈਮ ਤੇ ਇਹਦੇ ਲਈ ਗਾਈਡੈਂਸ ਸਾਨੂੰ ਦਿੱਤੀ ਗਈ ਸੀ, ਤਾਂ ਉਹਦੇ ਕਰਕੇ ਡੀਐਸਪੀ ਸਰ ਨੇ ਵੀ ਪ੍ਰੋਪਰ ਇਹਨੂੰ ਦੇਖਿਆ। ਅਸੀਂ ਜਿਵੇਂ ਸਰ ਨੇ ਦੱਸਿਆ ਹੀ ਹੈ, ਇਹ 'ਚ ਰਿਪਲਾਈ ਵੀ ਭੇਜਿਆ ਗਿਆ ਸੀ, ਪਰ ਅਸੀਂ ਕੰਪੀਟੈਂਟ ਅਥਾਰਟੀ ਜੋ ਵੀਸੀਜ਼ ਹੋਈਆਂ, ਮੈਂ ਖੁਦ ਅਟੈਂਡ ਕੀਤਾ, ਉਹ 'ਚ ਅਸੀਂ ਇਹਨੂੰ ਡਿਫੈਂਡ ਕੀਤਾ ਪ੍ਰੋਪਰ ਤਰੀਕੇ ਨਾਲ। ਅਸੀਂ ਉਹ 'ਚ ਦੱਸਿਆ ਕਿ ਕਿਵੇਂ ਨਸ਼ਾ ਦਾ ਜਿਹੜੇ ਨਸ਼ੇ ਤੋਂ ਇਹ ਧੰਦੇ ਤੋਂ ਬਣਾਇਆ ਗਿਆ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਸਮਝਦੇ ਹੋਏ ਸਾਰੇ ਚੀਜ਼ ਨੂੰ ਸੈਟੀਸਫਾਈ ਹੋ ਕੇ ਕੰਪੀਟੈਂਟ ਅਥਾਰਟੀ ਸਾਨੂੰ ਕੱਲ ਫਰੀਜ਼ਿੰਗ ਆਰਡਰ ਇਹਦੇ ਦੇ ਦਿੱਤੇ ਗਏ।
ਠੀਕ ਹੈ ਜੀ, ਧੰਨਵਾਦ। ਆ ਜਾਓ ਇੱਧਰ ਨੂੰ,
ਨੇੜੇ ਜਿਹੇ ਹੋ ਜਾਓ। ਹਾਂਜੀ, ਨਹੀਂ, ਇੱਧਰ ਹੋ ਜੀ, ਇੱਧਰ ਹੋ ਜੀ, ਫੋਟੋ ਲੱਗੀ।
ਸਰ, ਜਿਵੇਂ ਆਪ- ਇਹ ਮਾਮਲਾ ਚੱਲ ਰਿਹਾ ਸੀ ਜੀ, ਅਮਨਦੀਪ ਕੌਰ ਥਾਰ ਵਾਲੀ ਬੀਬੀ ਦੀ ਕੋਠੀ ਸੀਲ ਕੀਤੀ ਹੈ, ਇੱਥੇ ਕਿਹੜੀ ਬੀਬੀ ਸੀ ਜਿਹਦੀ ਕੋਠੀ ਤੁਸੀਂ ਫਰੀਜ਼ ਕਰ ਰਹੇ ਹੋ?
ਇੱਥੇ ਤੇ ਲਖਵਿੰਦਰ ਕੌਰ ਲੱਖੋ, ਵਾਈਫ ਆਫ ਜੱਗਾ ਸਿੰਘ ਹੈ। ਇਹਦੇ ਇੰਦਰਾ ਬਸਤੀ ਦੀ ਰਹਿਣ ਵਾਲੀ ਹੈ ਤੇ ਪਿਛਲਾ ਘਰ ਉੱਥੇ ਬਣਾਇਆ ਸੀਗਾ, ਛੋਟਾ ਜਿਹਾ ਘਰ ਇਹਦਾ, ਪਰ ਉਹਨੇ ਮੀਨਾਕਸ਼ੀ ਕਲੋਨੀ ਦੇ ਵਿੱਚ ਹੁਣ ਇੱਕ ਇਹ ਵੇਖੋ ਡਬਲ ਸਟੋਰੀ।
ਇਹ ਛੋਟਾ ਘਰ ਕਿੱਥੇ ਸੀ ਜੀ ਪਹਿਲਾਂ, ਕਿੱਥੇ ਰਹਿੰਦੀ ਸੀ?
ਇੰਦਰਾ ਬਸਤੀ ਬਾਹਰਲਾ ਵਿਹੜਾ ਜਿਹੜਾ ਸੀ, ਉਹ ਛੋਟਾ ਜਿਹਾ ਘਰ ਸੀ ਜਿਹੜਾ, ਜਿਹੜੀ ਕਿ ਕਬਜ਼ੇ ਕਬਜ਼ੇ ਵਾਲੀ ਜਗ੍ਹਾ ਸੀ, ਜਿਹਦੇ ਵਿੱਚ ਮੰਡੀਕਰਨ ਬੋਰਡ ਦੀ ਜਗ੍ਹਾ ਸੀ, ਉਹਦੇ ਵਿੱਚ ਘਰ ਸੀਗਾ।
ਅੱਛਾ
ਹੁਣ ਇਸ ਲੇਡੀ ਨੇ ਆਪਣੇ ਮਤਲਬ ਇਸ ਕਾਲੇ ਧੰਦੇ ਤੋਂ ਇਹਦੇ ਕਰੀਬ ਇਹਦੇ ਕਰੀਬ ਦਸ ਮੁਕੱਦਮੇ ਦੇ ਖਿਲਾਫ ਦਰਜ ਨੇ। ਇਸ ਲੇਡੀ ਨੇ ਆਪਣਾ ਨਸ਼ਾ ਵੇਚ ਵੇਚ ਕੇ ਉਹਨੇ ਜਿਹੜੇ ਪੈਸੇ ਇਕੱਠੇ ਕਰਕੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਡਬਲ ਸਟੋਰੀ ਕੋਠੀ ਆ, ਕੋਈ ਆਮ ਮਾੜੇ ਮੋਟੇ ਬੰਦੇ ਦੀ ਹੋ ਨਹੀਂ ਸਕਦੀ, ਜਿਹਦੇ ਕੋਲ ਕੋਈ ਵੀ ਦੁੱਖੀ ਦੀ ਇਨਕਮ ਨਹੀਂ ਹੈ, ਕੋਈ ਇਹਦੇ ਕੋਲ ਪ੍ਰਾਪਰਟੀ ਨਹੀਂ ਹੈਗੀ, ਸਿਰਫ ਇਹਦੇ ਕੋਲ ਇਕੱਲਾ ਨਸ਼ੇ ਦਾ ਕਾਰੋਬਾਰ ਸੀਗਾ।
ਜੀ। ਹੂੰ ਹੂੰ ਜੀ।
ਇਹਨੇ ਹੁਣ ਇਹ ਕੋਠੀ ਬਣਾਈ ਸੀਗੀ। ਇਹਦੇ ਖਿਲਾਫ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਨੋਟਿਸ ਦਿੱਤਾ ਗਿਆ, ਹੈਰਾਨੀ ਵਾਲੀ ਗੱਲ ਇਹ ਸੀ ਵੀ ਇਹਦੇ ਜਿਹੜੇ ਵਕੀਲ ਸਾਹਿਬ ਨੇ ਵੀ ਉਹਦਾ ਜਵਾਬ ਦਿੱਤਾ ਗਿਆ ਅਥਾਰਟੀ ਨੂੰ ਵੀ, ਪਰ ਸਾਡੇ ਐਸਐਚਓ ਪ੍ਰਤੀਕ ਜਿੰਦਲ ਵੱਲੋਂ ਸਿਟੀ ਸੁਨਾਮ ਵੱਲੋਂ ਪੈਰਵਾਈ ਕਰਦੇ ਹੋਏ ਇਸ ਲੇਡੀ ਦੀ ਦੋ ਵਾਰਾਂ ਵੀਸੀ ਹੋਈ, ਦੋ ਵਾਰਾਂ ਨੂੰ ਹਾਈ ਕੋਰਟ ਉੱਥੇ ਅਥਾਰਟੀ ਜਾਣਾ ਪਿਆ।
ਜੀ। ਜੀ।
ਔਰ ਜੋ ਸਾਡੇ ਐਸਐਸਪੀ ਸਾਹਿਬ ਵੱਲੋਂ ਔਰ ਸਾਡੇ ਡੀਜੀਪੀ ਸਾਹਿਬ ਵੱਲੋਂ, ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਕੰਮ ਕੀਤਾ ਜਾ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੇ ਸੁਨਾਮ ਵਿੱਚ ਇਹ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀਗੀ। ਇਹ ਹੁਣ ਉਹਦੇ ਵਿੱਚ ਅਸੀਂ ਇਹਨੂੰ ਅਟੈਚ ਕਰ ਰਹੇ ਹਾਂ। ਦੋ ਇਹਦੇ ਬੈਂਕ ਖਾਤੇ ਸੀਗੇ, ਉਹ ਅਟੈਚ ਕਰ ਰਹੇ ਹਾਂ ਜੋ ਅਥਾਰਟੀ ਵੱਲੋਂ ਆਏ ਨੇ ਹੋ ਕੇ। ਉਸ ਤੋਂ ਇਲਾਵਾ ਇਹਦੇ ਖਿਲਾਫ ਦਸ ਮੁਕੱਦਮੇ ਦਰਜ ਸੀਗੇ, ਦੋ ਸੌ ਸੈਂਤੀ ਬਟਾ ਤੇਈ ਮੁਕੱਦਮਾ, ਜਿਹਦੇ ਵਿੱਚ ਦੋ ਸੌ ਸੱਠ ਗ੍ਰਾਮ ਚਿੱਟਾ ਇਹਦੇ ਕੋਲ ਫੜਿਆ ਗਿਆ ਸੀਗਾ। ਉਹ ਹੁਣ ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵਿੱਚ ਇਹਦਾ ਖਿਲਾਫ ਜੋ ਕੇਸ ਚੱਲ ਰਿਹਾ। ਔਰ ਉਸ ਤੋਂ ਇਲਾਵਾ ਜੋ ਸਾਡੇ ਇੱਥੇ ਸ਼ਹਿਰ ਦੇ ਵਿੱਚ ਅਸੀਂ ਜੋ ਕੀ ਕਰਿਆ ਹੋਇਆ ਸੀਗਾ ਕੇਸ ਦੇ ਵਿੱਚ ਐਨਡੀ ਨੂੰ ਲੈ ਕੇ, ਜਦੋਂ ਦੀ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ, ਉਹਨੂੰ ਲੈਣ ਲੈ ਕੇ ਅਸੀਂ ਹੁਣ ਪੰਜਾਹ ਦੇ ਕਰੀਬ ਸਾਡੇ ਮੁਕੱਦਮੇ ਦਰਜ ਹੋਏ, ਤੀਹ ਮੁਕੱਦਮੇ ਦਰਜ ਹੋਏ ਨੇ, ਤਰਵੰਜਾ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੋ ਅਸੀਂ ਫੜ ਫੜ ਕੇ ਜੇਲ੍ਹਾਂ 'ਚ ਭੇਜੇ ਨੇ। ਉਸ ਤੋਂ ਇਲਾਵਾ ਸਤਾਈ ਦੇ ਐਨਡੀ ਦੇ ਮੁਤਾਬਕ ਅਸੀਂ ਪੰਜ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਆਮ ਬੰਦੇ ਬਹਿ ਕੇ ਇੱਥੇ ਬਾਹਰੋਂ ਆ ਕੇ ਪੀਂਦੇ ਸੀਗੇ, ਪਿੰਡ ਤੋਂ ਸ਼ਹਿਰ ਦੇ ਸੀਗੇ, ਉਹਨਾਂ ਦੇ ਵਿੱਚੋਂ ਲਾ ਕੇ ਸੋਲਾਂ ਜਿਹੜੇ ਬੰਦੇ ਨੇ ਦੋਸ਼ੀ ਜਿਹੜੇ ਨੇ ਅਸੀਂ ਉਹ ਜੇਲ੍ਹ 'ਚ ਭੇਜੇ ਨੇ। ਉਸ ਤੋਂ ਇਲਾਵਾ ਇਕਤਾਲੀ ਬੰਦੇ ਜਿਹੜੇ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਭੇਜੇ ਨੇ ਦਵਾਈ ਵਾਸਤੇ। ਦੋ ਬੰਦੇ ਜਿਹੜੇ ਸੀ ਅਸੀਂ ਦਾਖਲ ਕਰਾਏ ਨੇ, ਜਿਹੜੇ ਜ਼ਿਆਦਾ ਨਸ਼ਾ ਕਰਦੇ ਸੀਗੇ। ਸਾਡੇ ਇੱਥੇ ਘਾਪਣਾ ਔਰ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਇੱਥੇ ਬਣਿਆ ਹੋਇਆ, ਉੱਥੇ ਅਸੀਂ ਭੇਜੇ ਸੀਗੇ। ਉਸ ਤੋਂ ਇਲਾਵਾ ਨਸ਼ੇ ਦੇ ਕਾਰੋਬਾਰ ਤੋਂ ਜਿਵੇਂ ਕਿ ਇੱਕ ਤਾਂ ਇਹ ਲੇਡੀ ਹੋ ਗਈ, ਇਸ ਤੋਂ ਇਲਾਵਾ ਦੂਸਰੀ ਸ਼ਿੰਦਰ ਕੌਰ ਹੈ, ਉਹਦੀ ਅਸੀਂ ਕਰੀਬ ਪੱਚੀ ਕੁ ਲੱਖ ਦੀ ਜਿਹੜੀ ਪ੍ਰਾਪਰਟੀ ਉਹ ਅਟੈਚ ਕਰਾਈ ਸੀਗੀ।
ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਇਲਾਕਿਆਂ ਵਿੱਚ ਨਸ਼ਾ ਮੁਕਤੀ ਯਾਤਰਾਵਾਂ ਤੇ ਰੈਲੀਆਂ ਕਰਵਾਈਆਂ ਜਾ ਰਹੀਆਂ ਤੇ ਮੁੱਖ ਮੰਤਰੀ ਸਮੇਤ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਅਤੇ ਲਾਮਬੰਦ ਕਰ ਰਹੀ ਹੈ। ਇਸੇ ਕੜੀ ਤਹਿਤ ਆਮ ਆਦਮੀ ਪਾਰਟੀ ਦਾ ਮਾਝਾ ਜ਼ੋਨ ਇੰਚਾਰਜ ਸੋਨੀਆ ਮਾਨ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਿਲਾ ਟੇਕ ਸਿੰਘ ਪਹੁੰਚੀ ਅਤੇ ਕਿਹਾ ਹੈ ਕਿ ਨਸ਼ੇ ਵਿਰੁੱਧ ਮੁਹਿੰਮ ਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ ਤੇ ਸਮੂਹਿਕ ਸਹਿਯੋਗ ਨਾਲ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਦਾਸਪੁਰ ਕਲਾਨੌਰ ਰੋਡ ਪਿੰਡ ਸਲੇਮਪੁਰ ਅੱਡੇ ਤੇ ਇੱਕ ਭਿਆਨਕ ਸੜਕੀ ਦੁਰਘਟਨਾ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਇੱਕ ਔਰਤ ਅਤੇ ਬੱਚੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਦੁਰਘਟਨਾ ਕਾਰ ਅਤੇ ਮੋਟਰਸਾਈਕਲ ਦੇ ਦਰਮਿਆਨ ਹੋਈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਇਓਨ ਕਾਰ ਗੁਰਦਾਸਪੁਰ ਵੱਲੋਂ ਪਾਸਿਓਂ ਜਾ ਰਹੀ ਸੀ, ਜਦਕਿ ਮੋਟਰਸਾਈਕਲ ਸਵਾਰ ਸੋਨੂ ਪੁੱਤਰ ਚਿਮਨ ਸਿੰਘ ਵਾਸੀ ਮਚਾਲਾ ਥਾਣਾ ਡੇਰਾ ਬਾਬਾ ਆਪਣੀ ਪਤਨੀ ਅਤੇ ਬੇਟੀ ਨਾਲ ਗੁਰਦਾਸਪੁਰ ਆ ਰਿਹਾ ਸੀ। ਜਦੋਂ ਗੁਰਦਾਸਪੁਰ ਨੇੜੇ ਪਿੰਡ ਸਲੇਮਪੁਰ ਦੇ ਅੱਡੇ ਤੇ ਪਹੁੰਚਿਆ ਤਾਂ ਤੇਜ਼ ਰਫ਼ਤਾਰ ਕਾਰ ਸਿੱਧੀ ਉਸ ਵਿੱਚ ਜਾ ਟਕਰਾਈ। ਦੁਰਘਟਨਾ ਇੰਨੀ ਭਿਆਨਕ ਸੀ ਕਿ ਕਾਰ ਵੀ ਪਲਟ ਗਈ ਅਤੇ ਮੋਟਰਸਾਈਕਲ ਤੇ ਵੀ ਟੋਟੇ-ਟੋਟੇ ਹੋ ਗਏ।
ਗੱਲਬਾਤ ਅਸੀਂ ਹੁਣ ਆਏ ਆ, ਸਾਡਾ ਭਰਾ ਸੀ ਤੇ ਜਦੋਂ ਆਏ ਆ ਨੂੰ ਦੱਸਿਆ ਇੱਥੇ ਜਿਹੜੇ ਮੌਕੇ ਦੇ ਬੰਦੇ ਸਾਡੇ ਰਿਸ- ਪਿੰਡੋਂ ਆ, ਭਟਕਾਣਿਆਂ ਦਾ ਬਾਬਾ ਸੀ, ਉਹਨਾਂ ਦੱਸਿਆ ਵੀ ਗੱਡੀ ਆਣ ਕੇ ਇਧਰੋਂ ਇਹ ਗੁਰਦਾਸਪੁਰੋਂ ਆਉਂਦੇ ਤੇ ਜਾਣ ਡੇ ਸੀ, ਰੋਂਗ ਸਾਈਡ ਉਹਨੇ ਗੱਡੀ ਮਾਰੀ ਆ, ਮਾਰ ਕੇ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ ਵਾ। ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ, ਜਨਾਨੀ ਵੀ ਸੀਰੀਅਸ ਤੇ ਛੋਟੀ ਬੱਚੀ ਆ ਚੌਦਾਂ ਪੰਦਰਾਂ ਸਾਲ ਦੀ, ਉਹਦੇ ਦੋਵੇਂ ਲੱਤਾਂ ਟੁੱਟ ਗਈਆਂ ਨੇ।
ਤੇ ਹੁਣ ਇਸ ਇਸ ਟਾਈਮ ਕਿੱਥੇ ਹਸਪਤਾਲ?
ਉਹ ਹੁਣ ਇੱਕ ਤੇ ਸਰਕਾਰੀ ਹਸਪਤਾਲ ਲੈ ਗਏ ਤੇ ਹੁਣ ਦੂਜੇ ਨੂੰ ਮਗਰ ਚੱਲੇ ਆ, ਬੇਟੀ ਦੇ ਤੇ ਜਨਾਨੀ ਦੇ ਵੀ ਕਿੱਥੇ ਆ ਉਹਨਾਂ ਦੇ।
ਤੁਹਾਡਾ ਕੀ ਨਾਮ?
ਮਨਮੀਤ ਸਿੰਘ ਆ।
ਤੁਸੀਂ ਕੀ ਲੱਗਦੇ?
ਤੇ ਮੇਰਾ ਬ੍ਰਦਰ ਹੀ ਲੱਗਦਾ, ਸਾਡੇ ਕੋਲ ਰਹਿੰਦੇ ਨੇ, ਬਾਬਾ ਗਰੀਬ ਦਾ ਡੇਰਾ ਵਾ ਸਾਡਾ ਤੇ ਗਊਸ਼ਾਲਾ ਜੇ ਨਾਲ ਸਾਡੇ ਡੇਰੇ ਤੇ ਰਹਿੰਦੇ ਨੇ।
ਮੇਰਾ ਨਾਮ ਕਿਸ਼ੋਰ ਏਐਸਆਈ ਕਿਸ਼ੋਰ ਕੁਮਾਰ ਜੇ। ਮੈਂ ਐਕਸੀਡੈਂਟ ਦੀ ਥਾਂ ਤੇ ਪਹੁੰਚਿਆ। ਮੈਨੂੰ ਐਸਐਸ ਫੋਰਸ ਵਾਲੀ ਐਸਐਸ ਗੱਡੀ ਹੈ ਨਾ ਕਿਹੜੀ ਲੱਗੀ ਦੀ ਐਸ ਰੋਡ ਤੇ, ਉਹਨੇ ਮੈਨੂੰ ਸੂਚਨਾ ਦਿੱਤੀ ਆ ਤੇ ਆਣ ਕੇ ਮੈਂ ਪਤਾ ਕੀਤਾ, ਸੋਨੂੰ ਸਨ of Chiman Lal Chiman Singh ਮਸ਼ਰਾਲੇ ਤੋਂ ਆ ਰਿਹਾ ਸੀ, ਇੱਧਰ ਡੇਰਾ ਨਾ- ਡੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ, ਉਹ ਗੁਰਦਾਸਪੁਰ ਤੋਂ ਤੇਜ਼ ਸਪੀਡ ਤੇ ਆ ਰਹੀ ਸੀ, ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਜਾਣੀ ਕਿ ਸੋਨੂੰ ਸਨ of Chiman Singh the death ਹੋ ਗਈ ਆ ਤੇ ਉਹਦੀ ਮਿਸਿਸ ਨਾਲ ਹੀ, ਉਹਦੀ ਬੇਟੀ ਵੀ ਨਾਲ ਹੀ, ਉਹਨਾਂ ਨੂੰ ਸ- ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬਣਦੀ ਕਾਰਵਾਈ ਅਸੀਂ ਜੋ ਵੀ ਬਣੇਗੀ ਕਾਰਵਾਈ ਅਸੀਂ ਕਰਾਂਗੇ।
ਫਿਲੌਰ ਦੇ ਨਜ਼ਦੀਕ ਪਿੰਡ ਨੰਗਲ ਵਿਖੇ ਲੱਗੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਖਾਲਿਸਤਾਨੀ ਸਮਾਰਕਾਂ ਨੇ ਟਾਰਗੇਟ ਕੀਤਾ ਸੀ ਤੇ ਬੁੱਤ ਦੇ ਮੂੰਹ ਤੇ ਕਾਲੀ ਸਪਰੇਅ ਮਾਰੀ ਗਈ ਸੀ ਤੇ ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨ ਦੇ ਨਾਅਰੇ ਵੀ ਲਿਖੇ ਗਏ ਸਨ। ਬਾਅਦ ਵਿੱਚ ਪਤਵੰਤ ਸਿੰਘ ਪੰਨੂ ਨੇ ਫਿਰ ਵੀਡੀਓ ਨਸ਼ਰ ਕੀਤੀ ਹੈ ਤੇ ਲੋਕਾਂ ਵਿੱਚ ਇਸ ਲਈ ਭਾਰੀ।
ਨੰਗਲ ਵਿਖੇ ਜਿਹੜਾ ਬਾਬਾ ਸਾਹਿਬ ਭੀਮ ਰਾਓ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਖਾਲਿਸਤਾਨੀ ਸਮਰਥਕਾਂ ਨੇ ਫੇਰ ਦੁਬਾਰਾ ਟਾਰਗੇਟ ਕੀਤਾ ਹੈਗਾ। ਇੱਕ ਨਾਲ ਸਕੂਲ ਲੱਗਦਾ ਹੈਗਾ ਪ੍ਰਾਇਮਰੀ ਸਕੂਲ, ਉਹਦੇ ਵਿੱਚ ਵੀ ਖਾਲਿਸਤਾਨੀ ਸਮਰਥਕਾਂ ਨੇ ਨਾਅਰੇ ਨਾਅਰੇ ਲਗਾਏ ਹੈਗੇ ਆ ਤੇ ਬਾਬਾ ਸਾਹਿਬ ਦੇ ਬੁੱਤ ਨੂੰ ਫੇਰ ਖੰਡਿਤ ਕੀਤਾ ਹੈਗਾ। ਉਹਨਾਂ ਦੇ ਬੁੱਤ ਤੇ ਜਿਹੜੀ ਕਾਲੀ ਸਪਰੇਅ ਮਾਰੀ ਹੈਗੀ ਆ। ਤੁਸੀਂ ਮੌਕੇ ਤੇ ਪੁੱਜੋ, ਕੀ ਸਾਰਾ ਮਾਮਲਾ ਹੈਗਾ, ਕੁਝ ਪਤਾ ਲੱਗਾ? ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇੱਥੇ।
ਦੇਖੋ, ਇਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ, ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਆ, ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ।
ਜੀ। ਜੀ।
ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ।
ਜੀ।
ਦੁਬਾਰਾ ਪੁਲਿਸ ਨੂੰ ਕਿਹਾ ਕਿ ਇਹ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਔਰ ਜਦੋਂ ਅਸੀਂ ਇਹ ਦੇਖਿਆ, ਔਰ ਹੁਣ ਪਿੰਡ ਦਾ ਹੀ ਨੌਜਵਾਨ ਜਿਹੜਾ ਆਪਣੇ ਬ੍ਰਦਰ ਨੂੰ ਚੜਾਉਣ ਲਈ ਰਾਤ ਨਿਕਲਿਆ ਸੀ ਇੱਥੋਂ ਏਅਰਪੋਰਟ ਤੇ, ਔਰ ਉਹਨੇ ਸਾਨੂੰ ਜਾਣਕਾਰੀ ਦਿੱਤੀ ਆ ਕਿ ਰਾਤੀ ਜਦੋਂ ਮੈਂ ਇੱਕ ਵਜੇ ਨਿਕਲਿਆ ਇੱਥੋਂ ਤਾਂ ਇੱਕ ਵਜੇ ਪੁਲਿਸ ਦੀ ਗੱਡੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਸੀ।
ਜੀ। ਜੀ। ਓਕੇ।
ਜੇਕਰ ਪੁਲਿਸ ਇੱਥੇ ਮੌਜੂਦ ਸੀ, ਇਹਦਾ ਮਤਲਬ ਫਿਰ ਪੁਲਿਸ ਦੀ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ ਪੁਲਿਸ ਵਾਲਿਆਂ ਨੇ ਸਾਫ਼ ਕੀਤਾ।
ਜੀ।
ਇਹ ਸਾਰੀ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦੱਸਣ ਮੁਤਾਬਕ ਸ਼ੱਕ ਦੇ ਘੇਰੇ 'ਚ ਆ।
ਜੀ।
ਇਹ ਮੁੰਡਾ ਸਾਡਾ ਨੌਜਵਾਨ ਇੱਥੇ ਹੀ ਖੜਾ ਪਿੰਡ ਦਾ, ਇਹ ਇਹਨੇ ਸਾਨੂੰ ਦੱਸਿਆ ਕਿ ਇੱਕ ਵਜੇ ਜਦੋਂ ਪੁਲਿਸ ਦੀ ਗੱਡੀ ਵੀ ਇੱਥੇ ਖੜੀ ਸੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਸੀ।
ਜੀ। ਠੀਕ ਆ। ਜਿਹਦਾ ਹੁਣ ਪਤਵੰਤ ਸਿੰਘ ਪੰਨੂ ਦੇ ਦੁਆਰਾ ਫੇਰ ਵੀਡੀਓ ਨਸ਼ਰ ਕਰ ਦਿੱਤੀ ਹੈਗੀ ਆ, ਦੁਬਾਰਾ ਦੁਬਾਰਾ ਫੇਰ ਉਹ ਇਦਾਂ ਦੀਆਂ ਹਰਕਤਾਂ ਕਰਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ, ਜਾਂ ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ। ਜੀ।
ਬਾਹਰ ਬੈਠਾ ਉਹ ਗਿੱਦੜ ਬੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਹਾਂ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਜੀ। ਠੀਕ ਆ। ਜਿਹਦਾ ਇਹ ਬੁੱਤ ਨੂੰ ਦੂਜੀ ਵਾਰੀ ਟਾਰਗੇਟ ਕੀਤਾ ਗਿਆ, ਤੁਹਾਡਾ ਕੀ ਸਟੈਪ ਹੈਗਾ ਅਗਲਾ?
ਦੇਖੋ, ਮੈਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਨੌਜਵਾਨ ਨਕੋਦਰ ਤੋਂ ਫੜੇ ਆ, ਨਕੋਦਰ ਤੋਂ ਲੈ ਕੇ ਫਿਲੌਰ ਨੰਗਲ ਦਾ ਬਕਬਾ ਜਿਹੜਾ ਕਾਫੀ ਆ, ਉਹਦੇ ਬਕਬੇ ਦੇ ਵਿੱਚ ਵਿੱਚ ਬਹੁਤ ਸਾਰੇ ਸਟੈਚੂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਆਂਦੇ ਹੋਣੇ ਆ।
ਜੀ।
ਉਹਨਾਂ ਨੇ ਨੰਗਲ ਹੀ ਕਿਉਂ ਟਾਰਗੇਟ ਕੀਤਾ?
ਜੀ।
ਕਿਤੇ ਨੰਗਲ ਦੇ ਵੀ ਕਿਸੇ ਦੀ ਜੜ ਤਾਂ ਇਹ ਇਸ ਖਾਲਿਸਤਾਨੀ ਜਿੰਦਾਬਾਦ ਫੋਰਸ ਨਾਲ ਤਾਂ ਨਹੀਂ ਜੁੜੀ ਹੋ?
ਜੀ।
ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਕ ਕਰ ਰਹੇ ਹਾਂ।
ਓਕੇ,
ਹੁਣ ਮੈਨੂੰ ਪੱਕਾ ਯਕੀਨ ਹੁੰਦਾ ਜਾ ਰਿਹਾ ਬਈ ਕਿਤੇ ਨਾ ਕਿਤੇ ਨੰਗਲ ਵਿੱਚੋਂ ਵੀ ਉਹਨਾਂ ਦੇ ਪੈਰੋਕਾਰ ਬੈਠੇ ਆ ਜਿਹੜੇ ਗੰਦੀ ਮਾਨਸਿਕਤਾ ਰੱਖਦੇ ਆ, ਸਮਾਜ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ।
ਠੀਕ ਆ। ਕੀ ਸਰ, ਜਿਹੜਾ ਅੱਜ ਫਿਲੌਰ ਦੇ ਨਜ਼ਦੀਕ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਦੂਸਰੀ ਵਾਰ ਖਾਲਿਸਤਾਨੀ ਸਮਰਥਕਾਂ ਨੇ ਉਹਨੂੰ ਖੰਡਿਤ ਕੀਤਾ ਹੈਗਾ। ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਹੈਗੇ ਆ। ਪਬਲਿਕ ਇਕੱਠੀ ਹੋਈ ਹੈਗੀ ਆ, ਰੋਹ ਵਿੱਚ ਹੈਗੀ ਆ। ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਸਰ ਹੈਗਾ?
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਅਜੇ ਮੌਕੇ ਤੇ ਆਏ ਆ।
ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਤਬਰ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ ਮੈਟਰ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ ਕਰ।
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕਨਕਲੂਜਨ ਰਿਪੋਰਟ ਨਿਕਲੇਗੀ।
ਠੀਕ ਆ, ਓਕੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।